ਜੋ ਉਸ ਕੱਤਾ ਜੀ ਵੰਦਰੀ ਦਾ ਰਣਜੀਤ ਸਿੰਘ ਸਾਡਾ ਜੋ ਇਹ ਪੰਜਾਬ ਬੰਦ ਕਰਨ ਦਾ ਮਕਸਦ ਹੈ ਕਿ ਜੋ ਸਾਡੇ ਪਹਿਲਾਂ 13 ਮਹੀਨੇ ਦਿੱਲੀ ਬੈਠੇ ਆਪਾਂ ਉੱਥੇ ਸਰਕਾਰਾਂ ਨੇ ਮੰਗਾ ਮੰਨੀਆਂ ਉਹ ਮੰਨੀਆਂ ਉਹ ਮੰਗਾ ਮੁੱਕਰ ਕੇ ਸਾਨੂੰ ਇਹ ਮਜਬੂਰੀ ਨਾਲ ਪੇ 13 ਫਰਿਉਰੀ ਨੂੰ ਧਰਨਾ ਲਾਉਣ ਪਿਆ ਜਾ ਸਾਨੂੰ ਅੱਜ 11 ਮਹੀਨੇ ਹੋ ਗਏ ਤੇ ਸ਼ੰਭੂ ਬਾਡਰ ਕਨੋਰੀ ਬਾਡਰ ਤੇ ਕਨਪਰ ਬਾਡਰ ਤੇ ਬੈਠੇ ਸੰਗਸਾਨਾਂ ਨੂੰ ਪਰ ਅਜੇ ਤੱਕ ਸਾਡੀ ਸਰਕਾਰ ਨੇ ਕੇਂਦਰ ਸਰਕਾਰ ਨੇ ਇੱਕ ਵੀ ਮੀਟਿੰਗ ਨਹੀਂ ਸਦੀ ਦੂਜਾ ਸਾਡਾ ਜੋਧਾ ਬਜ਼ੁਰਗ ਜੋਧਾ ਯਕਦੀ ਸਿੰਘ ਦੇ ਲੇਵਲ ਸਾਹਿਬ ਜੋ ਅੱਜ 35ਵੇਂ ਦਿਨ ਚ ਮਰਨ ਮਰਦਰ ਬੈਠਿਆ ਪਰ ਸਰਕਾਰ ਨੇ ਇੱਕ ਵਾਰੀ ਆਣ ਕੇ ਬਾਦ ਨਹੀਂ ਪੁੱਛੀ ਜ਼ਬਰਦਸਤੀ ਕੀਤੀ ਜਿਉਂ ਦੇ ਚੁੱਕ ਕੇ ਲੈ ਗਏ ਉਹਨੂੰ ਕੀ ਮਦਦ ਦੇ ਚੁੱਕਣਾ ਵੀ ਇਹ ਸਾਡੀਆਂ ਮੰਗਾ ਮੰਨੋ ਅਸੀਂ ਆਪਨੇ ਮੰਗਾ ਮੰਨਵਾਉਣ ਵਾਤੇ ਬੈਠੇ ਆ ਜੋ ਇਹਦਾ ਪੰਜਾਬ ਬੰਦ ਦਾ ਸਦਾ ਜੀ ਮਜਬੂਰੀ ਹੋ ਕੇ ਦਿੱਤਾ ਵਾ ਕਹੂੰਗੇ ਸਰਕਾਰਾਂ ਦੇ ਸਿੱਧੇ ਤੱਕ ਜੂਨ ਕੋਈ ਨਹੀਂ ਸਰਕੀ ਸਾਡੀ ਮਜਬੂਰੀ ਬਣ ਗਈ ਸਾਨੂੰ ਇਹ ਮੰਗਾ ਮੰਨਵਾਉਣ ਵਾਤੇ ਇਹ ਕਰਕੇ ਪੰਜਾਬ ਸਾਡਾ ਅੱਜ 30 ਤਰੀਕ ਜੇ ਉਹ ਸਤੋਂ ਲੈ ਕੇ ਸਾਮੀ 4 ਤੱਕ ਪੰਜਾਬ ਬੰਦ ਰਹੂਗਾ ਉਹ ਤੋਂ ਬਾਅਦ ਇਹ ਖੋਲਿਆ ਜਾਊਗਾ ਤੇ ਸਾਡੀਆਂ ਜੋ ਮੰਗਾ ਮੰਨ ਜਾਣ ਮਜਬੂਰੀ ਕਰਕੇ ਝੋਨਾ ਝੋਨਾ ਸਾਡਾ ਰੋਲਿਆ ਝੋਨਾ ਰੋਲਣ ਕਰਕੇ ਸਾਨੂੰ ਮਜਬੂਰੀ ਹੋਰ ਬਣ ਗਈ ਕਿਉਂਕਿ ਜੋ ਸਾਡੀ ਐਮਐਸਪੀ ਗਰੰਟੀ ਨੂੰ ਬਣਾਇਆ ਜਾਵੇ ਕਿਸਾਨਾਂ ਦੀਆਂ ਜੋ ਮਜ਼ਦੂਰ ਕਿਸਾਨ ਨੇ ਉਹਨਾਂ ਦੀ 10000 ਪੈਨਸ਼ਨ ਲਈ ਜਾਵੇ ਨਰੇਂਗਾ ਸਕੀਮ ਜਿਹੜੀ ਉਹ 200 ਦਿਨ ਦੀ ਕਿਤੇ 700 ਰੁਪਏ ਦੀ ਜਿਹੜੀ ਕੀਤੀ ਜਾਵੇ ਤੇ ਜੋ ਚੱਪਲ ਮਿੱਟਿਆ ਜੋ ਬਿਜਲੀ 20 ਸੇ ਬਿਲੀ ਬਲੇ ਉਹ ਉਹਨੂੰ ਵਾਪਸ ਲਿਆ ਜਾਵੇ ਮੰਗਾ ਸਾਡੀਆਂ 12 ਨੇ ਵੜਾ ਮੰਗਾ ਕੋ ਨਜਾਇਜ਼ ਨਹੀਂ ਉਹ ਜ ਮੰਗਾ ਕੋ ਵੀ ਸਾਡੀ ਜਾਇਜ਼ ਮੰਗਾਂ ਨੇ ਸਾਰੀਆਂ ਸਾਡੀ ਮਜਬੂਰੀ ਆ ਜੇ ਸਾਡੀ ਸਰਕਾਰ ਮੰਗਾ ਮੰਨਦੀ ਆ ਤੇ ਆਈ ਭਲੀਵੇਂ ਉੱਠ ਕੇ ਆ ਲਾਂਗੇ ਸਾਨੂੰ ਆਈ ਨਹੀਂ ਵੀ ਆ ਵੀ ਸਾਡੀ ਨਾਗਰ ਵਿੱਚ ਦਿੱਲੀ ਜਾਣਾ ਆ ਅੱਜ ਇੱਥੇ ਮੰਗਾ ਮੰਨ ਲਣ ਆਈਏ ਤੋਂ ਮੁੜ ਕੇ ਆਪਣੇ ਘਰੋਂ ਚੱਲ ਜਾਗੇ ਤੇ ਦਸੰਗ ਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਤੋਂ ਜੋ ਅੱਜ ਪੰਜਾਬ ਬੰਦ ਦੀ ਸੱਤੇ ਦੂਆ ਫੋਰਮਾਂ ਦੇ ਵੱਧੂ ਜੋ ਕਾਲ ਆਈ ਹੈ ਜਿਹਦੇ ਵਿੱਚ ਪੂਰੇ ਪੰਜਾਬ ਦੀ ਸਾਰੀ ਜਥੇਬੰਦੀ ਇੱਕਜੁੱਟ ਹੋ ਕੇ ਇੱਥੇ ਆਪਾਂ ਬਬਰੀ ਚੌਕ ਗੁਰਦਾਸਪੁਰ ਬਾਈਪਾਸ ਚੌਕ ਦੇ ਮੱਲੇ ਤੇ ਬੈਠੇ ਆ ਜਿਹੜੇ ਪੂਰਾ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਬੰਦ ਰੱਖਿਆ ਹੋਇਆ ਜਿਹਦੇ ਵਿੱਚ ਸਾਡੇ ਨਾਲ ਸਹਿਯੋਗ ਕਰਦੀਆਂ ਇਹ ਵਪਾਰ ਮੰਡਲ ਸਾਰੀਆਂ ਗੁਰਦਾਸਪੁਰ ਦੀ ਜਥੇਬੰਦੀਆਂ ਵਪਾਰ ਮੰਡਲ ਤੇ ਟਰਾਂਸਪੋਰਟ ਦੀਆਂ ਜਥੇਬੰਦੀਆਂ ਜੋ ਸਾਡੂ ਕਿਥੇ ਹਾਜ਼ਰੀ ਲਵਾ ਕੇ ਇੱਥੇ ਗਈਆਂ ਨੇ ਸੋ ਲੋਕ ਆਪ ਨਿਕਲੇ ਨੇ ਬੰਦ ਕਰਨ ਵਾਸਤੇ ਕਿਉਂਕਿ ਸਾਡੇ ਬਾਪੂ ਜਗਜੀਤ ਸਿੰਘ ਢੱਲੇਵਾਲ ਸਾਹਿਬ ਜਿਨ੍ਹਾਂ ਦਾ ਅਜ ਮਰਨ ਵਰਤ ਜਿਹੜਾ ਵਾ ਉਹ 33 34 ਦਿਨ ਦੇ ਵਿੱਚ ਦਾਖਲ ਹੋ ਗਿਆ ਵਾ ਪਰ ਸਾਡੀ ਗੁੰੰਗੀ ਬੋਲੀ ਸਰਕਾਰ ਜਿਹੜੀ ਹੈ ਬਿਲਕੁਲ ਉਹਨਾਂ ਵੱਲ ਧਿਆਨ ਨਹੀਂ ਦੇ ਰਹੀ ਸਾਡੀ ਸੁਪਰੀਮ ਕੋਰਟ ਵੀ ਬਾਪੂ ਨੂੰ ਉੱਥੋਂ ਸਿਹਤ ਦੀ ਜ਼ਰੂਰ ਚਿੰਤਾ ਹੈ ਪਰ ਬਾਪੂ ਦੀ ਜੋ ਗੱਲ ਹੈ ਉਹਦੇ ਵੱਲ ਕੋਈ ਫਿਕਰ ਨਹੀਂ ਹੈਗਾ ਕਿ ਬਾਪੂ ਬੈਠਾ ਕਿਉਂ ਆ ਮਰਨ ਵਾਸਤੇ ਬਾਪੂ ਨੂੰ ਕੋਈ ਬਿਮਾਰੀ ਨਹੀਂ ਹੈ ਬਾਪੂ ਆਪਣੀ ਹੱਕੀ ਮੰਗਾ ਵਾਸਤੇ ਲੜਨ ਵਾਸਤੇ ਉੱਥੇ ਬੈਠਾ ਹੈ ਜਿਸ ਦੇ ਕਰਕੇ ਅੱਜ ਦਾ ਇਹ ਪੰਜਾਬ ਬੰਦ ਦਾ ਸੱਦਾ ਵਾ ਤੇ ਇੱਥੇ ਪੂਰੇ ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਸਰ ਵਰਗ ਦੇ ਲੋਕ ਜਿਹੜੇ ਅਹਾਨਕੇ ਵਿੱਚ ਹੋ ਗਏ ਬੱਸ ਵੀ ਬੰਦ ਕਰ ਦਿੱਤੀ ਗਈ ਹੈ ਬਿਲਕੁਲ ਜੀ ਟਰਾਂਸਪੋਰਟ ਵੀ ਸਾਰੀਆਂ ਬੰਦ ਨੇ ਤੇ ਕਾਲ ਵੀ ਆਈ ਹੈ ਤੇ ਟਰਾਂਸਪੋਰਟ ਵਾਲੇ ਆਪ ਆਪੋ ਆਪਣੀ ਥਾਂ ਤੇ ਗੁਰਦਾਸਪੁਰ ਬੱਸ ਸਟੈਂਡ ਦੇ ਵਿੱਚ ਇਧਰ ਉਧਰ ਆਪਣੇ ਤਰ੍ਹਾਂ ਲਾ ਕੇ ਵੀਰ ਬੈਠੇ ਹੋਏ ਨੇ ਜੀ